ਹਾਂਜੀ, ਗੁੱਡ ਮਾਰਨਿੰਗ ਜੀ, welcome ਆ ਜੀ ਤੁਹਾਡਾ ਸਾਡੇ YouTube channel ਤੇ। ਅਸੀਂ ਮਾਰਨਿੰਗ ਹੋ ਗਈ ਆ ਜੀ, ਉੱਠ ਗਏ ਆ ਤੇ ਆ ਗਏ ਆ ਹਵੇਲੀ ਨੂੰ। ਦੇਖੀਏ ਅੱਜ ਕੰਮਕਾਰ ਬੜੇ ਹੀ ਆ, ਹੁਣ ਕੰਮਕਾਰ ਕਰੀਏ। ਪਹਿਲਾਂ ਸਮਾਨ ਸਮੂਨ ਲੈ ਕੇ ਆਉਣਾ। ਇੱਧਰ ਗੱਡੀਆਂ ਕੀਤੀਆਂ ਆ ਜੀ ਤਿਆਰ ਬਿਆਰ, ਸਟਾਰਟ ਸਟੂਟ ਕਰਤੀਆਂ ਕਹਿੰਦੇ ਮੇਰੇ ਵੀਰਿਓ। ਜਾਲੇ ਲੱਗ ਗਿਆ ਜਾਲੇ, ਚਲੋ ਕੋਈ ਗੱਲ ਨਹੀਂ ਜੀ, ਜਾਲੇ ਜੁਲੇ ਲੱਗਣਗੇ ਜਿੱਥੇ ਮੱਕੜੀਆਂ ਆ ਜਾਣ। ਆ ਜਾਓ ਜੀ, ਫਿਰ ਚੱਲੀਏ ਸ਼ਹਿਰ ਵੱਲ ਨੂੰ, ਚੱਲਦੇ ਸਮਾਨ ਸਮੂਨ ਲੈ ਕੇ ਜੋਤੇ ਹੋਣਾ, ਬਹੁਤ ਕੰਮ ਆਇਆ ਕਰਦੇ ਆ ਜੀ। ਲਓ ਜੀ, ਮਾਰਨਿੰਗ ਮਾਰਨਿੰਗ ਹੋ ਗਈ ਸੀਗੀ ਜੀ, ਪਹੁੰਚ ਗਏ ਯੋਤੇ ਦੇ ਕੋਲ। ਯੋਤਾ ਦੇ ਹਰੇ ਦੇਖ ਲਓ ਜੀ, ਉੱਠਿਆ ਨੀ ਹੋਣਾ, ਮਤਲਬ ਉੱਠਿਆ ਖਰੇ ਕਿਆ ਕਰਦਾ ਆ। ਉਹ ਦੇਖ ਲਓ, ਜੋਤ ਹੋਮ ਪਹੁੰਚ ਗਿਆ ਜੀ। ਲਓ ਜੀ, ਕਹਿੰਦੇ ਮੇਰੇ ਵੀਰੋ ਇੱਧਰ ਮੱਕੀ ਵੀ ਲਾਈ ਹੋਆ ਯੋਤੇ ਨੇ, ਟਰੈਕਟਰ ਵੀ ਖੜਾ ਕੀਤਾ ਆ ਤੇ ਨਿਕਲਣਾ ਐ ਨਹੀਂਗਾ, ਡੇਢ ਦੋ ਘੰਟੇ ਲਾ ਲੈਣੇ ਆ। ਦੇਖੋ ਤੁਹਾਨੂੰ ਦਿਖਾਈਏ, ਕ੍ਰੀਏਟੀਵਿਟੀ ਦੇਖੋ ਮੁੰਡੇ ਦੀ, ਏਦਾਂ ਦੇ ਕੰਮ ਬਹੁਤ ਕਰਦਾ ਹੈ। ਦੇਖੋ ਸਾਰੜਾ ਨਿਵਾਸ ਲਿਖਿਆ ਹੈ ਕਹਿੰਦੇ ਗੱਭਰੂ ਨੇ। ਤੇ ਹੁਣ ਹੌਲੀ ਹੌਲੀ ਦੇਖਦੇ ਆ, ਚੱਕਦੇ ਆ ਫਿਰ ਬਾਕੀਆਂ ਨੂੰ ਵੀ। ਅੱਜ ਟੂ ਮੱਚ ਕੰਮ ਹੈ ਇਦਾਂ ਕਿਤੇ, ਦੇਖਦੇ ਆ ਹੁਣ ਕੀ ਕੀ ਕਰਨਾ ਆ, ਸਕੇਜੂਲ ਵਾਈਜ਼ ਕਰਦੇ ਆ ਜੀ ਕੁਛ ਨਾ ਕੁਛ। ਆਇਓ ਫਿਰ ਦੇਖੀਏ, ਪਹਿਲਾਂ ਯੋਤੇ ਨੂੰ ਚੱਕ ਲਈਏ, ਦੇਖੀਏ ਕਦੋਂ ਆਉਂਦਾ। ਲਓ ਜੀ ਦੇਖੋ, ਹਜੇ ਵੀ ਨਿਕਲਿਆ, ਹਜੇ ਵੀ ਟੂ ਮੱਚ ਲੇਟ ਬ్రో। ਲਓ ਜੀ ਆ ਗਿਆ, ਆ ਗਿਆ ਤੁਰਿਆ। ਲਓ ਜੀ ਦੇਖ ਲਓ, ਵਾਲਾਂ ਨੂੰ ਤੇਲ ਲਵਾ ਕੇ ਹਟਿਆ ਲੱਗਦਾ ਗੱਭਰੂ, ਫਰੈਸ਼ ਹੋ ਗਏ ਐਨ। ਦੇਖ ਲਓ, ਲਓ ਖੁਸ਼ੀ ਦਾ ਮੌਕਾ ਨਹੀਂ ਹੈ। ਇਹਦੀ ਇੱਕ ਸੈਡ ਨਿਊਜ਼ ਤੁਹਾਨੂੰ ਦੱਸਾਂਗੇ, ਅਜੇ ਅਜੇ ਟਾਈਮ ਨਹੀਂ ਆਇਆ, ਇਹਨੂੰ ਵੀ ਨਹੀਂ ਪਤਾ ਹੈਗਾ, ਪਰ ਆਪਾਂ ਨੂੰ ਪਤਾ ਹੈ, ਦੱਸਾਂਗੇ ਤੁਹਾਨੂੰ ਹੌਲੀ ਹੌਲੀ। ਲਓ ਜੀ ਮਹਾਰਾਜ, ਤੁਸੀਂ ਤੇਲ ਲਵਾਉਣ ਲੱਗੇ ਹੋ, ਮੈਂ ਕਾਤਾ ਖੜਾ ਕੇ ਕਿਆ ਯਾਰ ਜੋਤੇ ਤੂੰ ਮਜ਼ੇ ਜਿਹਾ ਲੈਣ ਲੱਗਾ ਆ,
ਬਾਬੇ ਅੰਦਰ ਠੰਡੀ ਹਵਾ, ਬਾਹਰ ਵੀ ਠੰਡੀ ਆ।
ਪਰ ਏਸੀ ਲਾਇਆ ਸਕਾਰਪੀਓ ਦਾ ਕਾਤੇ ਨਹੀਂ ਕਰਨੀ।
ਕਰੀ ਉਹ ਭਰਾਵਾ, ਮੈਂ ਪੁੱਛਣਾ ਕਿਆ ਪਾ ਕੇ ਜਾਣਾ।
ਕਿਆ ਪਾ ਕੇ ਜਾਣਾ? ਸ਼ਰਟ ਤੇ ਪੈਂਟ।
ਲੈ ਐਡੀ ਦੂਰ।
ਆਹੋ ਪਤਾ ਹੀ ਆ ਫਿਰ। ਐਡੀ ਦੂਰ ਨੂੰ, ਐਡੀ ਦੂਰ ਨੂੰ ਕਿੱਥੇ ਚੱਲੇ ਆਪਾਂ? ਚਲੋ ਸਰਪ੍ਰਾਈਜ਼ ਤੁਹਾਨੂੰ ਦੱਸਾਂਗੇ ਅਸੀਂ ਕਿੱਥੇ ਚੱਲੇ ਆ ਅੱਜ, ਜਾਵਾਂਗੇ ਕਿਤੇ। ਆ ਜਾਓ ਫਿਰ। ਐਂ ਲਓ ਜੀ, ਕਹਿੰਦੇ ਸਪਰਾਈਟ ਵੀ ਹੋ ਰਿਹਾ ਇੱਧਰ।
ਲੋ ਵੀ ਮਿੱਤਰੋ, ਪੀਓ ਚਾਹ ਦੇ ਨਾਲ ਸਪਰਾਈਟ।
ਲਓ ਵੀ ਮੁੰਡਿਓ, ਪੀਓ ਸਪਰਾਈਟ ਦੇ ਨਾਲ, ਰੱਖੋ ਸਮਾਨ ਸਾਰਾ ਤੁੰਨ ਕੇ। ਲਓ ਵੀ ਮਿੱਤਰੋ,
ਲੋ ਵੀ ਮੁੰਡਿਓ, ਪੀਓ ਚਾਹ। ਜਦੀ ਛੇਤੀ ਯਾਰ, ਇਹ ਤਾਂ ਹੋ ਜਾਣਾ।
ਲਓ ਜੀ ਗੱਡੀ ਹੋ ਜਾਣੀ ਓਵਰਲੋਡ ਕਰ ਲੈਣੀ ਸਾਰੀ, ਦੇਖਿਓ ਤੁਸੀਂ।
ਐਦਾ ਮੋਰੇ ਚਕਾ ਦਵਾਂ, ਨੀਵੀਂ ਹੋ ਜੂਗੀ।
ਚਕਾ ਦੇ ਤਾਂ ਨੂੰ ਖੜੀ ਹੁੰਦੀ ਆ, ਕਹਿ ਦੀ ਕਿ ਨੀਵੀਂ ਹੋ ਗਈ। ਓਏ ਯੋਤੇ, ਇਹ ਤਾਂ ਯਾ ਜੰਗ ਹੋ ਗਈ, ਪਿੱਛੋਂ ਨੀਵੀਂ ਹੋ ਗਈ ਬਾਬੇ, ਮੋਹਰਿਓ ਤਾਂ ਨੂੰ।
ਬਾਬੇ ਇੱਦੇ ਚਾਹੀਦੀ ਆ।
ਸਮਾਨ ਵੀ ਦੇਖੋ ਤੁਸੀਂ, ਲੋੜੇ ਲੋਡ ਕਰਤਾ ਪੂਰਾ ਕਹਿੰਦੇ। ਚਲੋ ਜੀ, ਕਹਿੰਦੇ ਮੇਰੇ ਵੀਰਿਓ ਇੱਧਰ ਫਗਵਾੜਾ ਤੇ ਇੱਧਰ ਰੂਪਨਗਰ ਤੇ ਪਿੱਛੇ ਬੜਾ ਸਮਾਨ ਪਿਆ ਜੀ।
ਕਹਿੰਦੇ ਇੱਧਰ ਫਗਵਾੜਾ, ਇੱਧਰ ਰੂਪਨਗਰ ਆ।
ਗੱਡੀ ਯਾਰ, ਗੱਡੀ ਮੋਹਰੇ ਐਦਾਂ ਆ ਜੀ, ਪਿੱਛੋਂ ਬਾਜ਼ਾਰ ਹੀ।
ਓਏ
ਯੋ ਤੇ ਹੌਲੀ ਚੱਲ ਭਾਊ, ਅੱਜ ਸਮਾਨ ਬੜਾ ਰੱਖਿਆ ਹੋਇਆ ਗੱਡੀ ਦਾ, ਨੂੰ ਪਤਾ।
ਬਾਬੇ ਝੂਠ।
ਆ ਇਸ ਤਰ੍ਹਾਂ ਕਰਦੇ।
ਉਹ ਤੈਨੂੰ ਪਤਾ ਹੀ ਆ ਫੇ, ਇਹ ਤਾਂ ਨਹੀਂ ਕਹਿਣਾ ਵੀ ਮੈਂ ਥੱਕ ਗਈ ਆ, ਇਹ ਤਾਂ ਮਾਰਾ ਨੱਠੀ ਜਾਣਾ, ਤੁਹਾਨੂੰ ਪਤਾ ਹੀ ਆ ਫੇ। ਇਹ ਸਾਡੀ ਸਮਾਨ ਰਾਸ਼ਨ ਪਾਣੀ ਜੋ ਆ ਮਹੀਨੇ ਦਾ ਇਕੱਠਾ ਲਿਆਂਦਾ, ਹੁਣ ਅਸੀਂ ਬੋਰੇ ਭਰ ਕੇ ਤੇ ਬਸ ਹੁਣ ਅਸੀਂ ਰਹਿਣਾ ਹੈ ਜੀ ਘਰ। ਘਰ ਰਹਿ ਕੇ ਸਾਰਾ ਸਮਾਨ ਖਾਣਾ ਆ ਤੇ ਹੁਣ ਹੋਣਾ ਤਕੜੇ ਚੌਲ, ਕੜਾਹ, ਸਬਜ਼ੀਆਂ, ਪਨੀਰ ਨਹੀਂ ਇਕੱਠਾ ਚੱਕਿਆ, ਖਰਾਬ ਹੋਣਾ ਸੀ ਪਨੀਰ ਇਕੱਠਾ ਹੀ ਤਾਂ ਨਹੀਂ ਚੱਕਿਆ।
ਕੜਾਹ ਬਣਾਈ ਜਾਣਾ, ਚੌਲ ਬਣਾਈ ਜਾਣੇ। ਹਾਂ, ਮੈਤਾ ਪਕੌੜੇ ਬਣਾ ਦੇਣਾ ਆ। ਫੌਜੀ ਵੀਰ ਜਿਹੜੇ ਆਪਣੇ ਫਾਈਟਰ
ਆ ਆਪਣੇ ਫੌਜੀ ਵੀਰ, ਆਪਣੇ ਸੋਨੂ ਸੀਤੋ ਵਾਲੇ ਵੀਰ ਨੇ ਜਿਹੜਾ ਗਾਣਾ ਲਿਖਿਆ ਹੈ, ਆਪਣੇ ਵੀ ਤਾਂ ਫੌਜੀ ਵੀਰ ਤੇ ਆਪਣੇ ਵੀ ਤਾਂ ਆਪਣੇ ਹੀ ਆ ਵੀਰ ਫੌਜੀ। ਜਿੱਦਾਂ ਲਾਲ ਦਾ ਢਾਬਾ ਸਾਡਾ ਪਰੌਂਠਾ ਵਾਲਾ।
ਆ ਕਹਿੰਦੇ ਲਾਲ ਭਾਜੀ ਉਹਨਾਂ ਦਾ
ਲਓ ਜੀ, ਹੁਣ ਅਸੀਂ ਪਿੰਡ ਪਹੁੰਚ ਕੇ ਤੁਹਾਨੂੰ ਮਿਲਦੇ ਆ ਜੀ ਬਾਬਿਓ।
ਸਾਡੀ ਸਫਾਰੀ ਆ।
ਆ ਜਾਂਦੀ ਫੌਜੀਆਂ ਦੀ ਸਵਾਰੀ, ਆਪਣੇ ਤਾਂ ਸੋਨੂ ਵੀਰ ਫੌਜੀ ਸਵਾਰੀ ਵਾਲੇ ਹੈ ਬਈ, ਜਿੱਦਾਂ ਸੋਨੂ ਵੀਰ ਕਹਿੰਦੇ ਮੇਰੇ ਵੀਰਿਓ ਦੇਖ ਲਓ ਕਿੱਦਾਂ ਜਚੀ ਤਚੀ ਫਿਰਦੀ ਅੱਜ, ਇਹ ਧੋਣ ਵਾਲੀ ਹੋਈ ਜੂਗਾ।
ਜੈ ਜਵਾਨ।
ਆ ਗਿਆ ਡਰਾਈਵਰ ਹੀ ਇੱਥੇ ਕਿ ਕਹਿੰਦੇ ਮੇਰੇ ਵੀਰਿਓ ਮੁੰਡੇ ਡਰਾਈਵਰੀ ਪਾਸ ਪਾਸ, ਬਿਲਕੁਲ ਸੌ ਪਰਸੈਂਟ ਪਾਸ ਆ ਤੁਸੀਂ। ਜੋਤ ਆ ਬੈਠ ਕੇ ਨੇ ਕਰਤੀ ਹੈ, ਬੜੀ ਮਾੜੀ ਗੱਲ ਹੈ ਭਾਊ ਇਹ ਤਾਂ। ਗੱਡੀਆਂ ਗੱਡੀਆਂ ਹੋ ਗਈਆਂ, ਗੱਡੀਆਂ ਗੱਡੀਆਂ।
ਇਹ ਲਾਣਾ ਸਮਾਨ
ਸਮਾਨ ਵਿੱਚੇ ਰਹਿਣ ਦੋ, ਆਪਾਂ ਬਸ ਸਮਾਨ ਲਿਆਉਣ ਵਾਲੇ ਆ, ਸਮਾਨ ਲਾਉਣ ਵਾਲੇ ਕਰਦੇ ਆ। ਓਕੇ,
ਉਹ ਬਚ ਗਏ ਉਹ ਹੁਣ।
ਏਅਰਪੋਰਟ ਚੱਲੇ ਸੀ ਜੀ, ਬਹੁਤ ਨੁਕਸਾਨ ਹੋਣਾ ਸੀਗਾ, ਬਲੈਰੋ ਚਾਬੀ ਸੈੱਟ ਹੋਣੀ ਸੀ, ਤੂੰ ਕਿੰਨਾ ਨੁਕਸਾਨ ਹੋਣਾ ਸੀ, ਬਚਾਅ ਹੋ ਗਿਆ।
ਚਾਬੀ ਕਿੱਥੇ ਬਰਾਂਡੇ ਦੀ?
ਆ ਜਾਓ ਫੇ, ਕਮ ਔਨ। ਲਓ ਜੀ, ਕਹਿੰਦੇ ਮੇਰੇ ਵੀਰਿਓ ਆ ਜਾਓ ਜੀ, ਆ ਲਓ ਜੋਤੇ ਹੋਣੀ ਨਿਕਲ ਜਾਓ ਆ ਇੱਧਰ। ਤੁਹਾਨੂੰ ਇੱਕ ਨਵੇਂ ਸ਼ਖਸ ਨਾਲ ਮਿਲਾਉਂਦੇ ਆ, ਦੇਖੋ ਅੱਜ ਕੌਣ ਆਏ ਆ। ਕਿੱਥੇ ਗਿਆ ਇਹ? ਉਹ ਤੂੰ ਲੁਕੀ ਜਾਨਾ। ਮਿਲੋ ਜੀ ਨਵੇਂ ਸ਼ਖਸ ਨਾਲ।
ਹੂੰ
ਇਹ ਆ ਜੀ ਗੱਭਰੂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੈਲੋ ਕਰ ਦੋ।
ਹੋਰ ਸਤਿ ਸ੍ਰੀ ਅਕਾਲ ਜੀ।
ਓ ਵਾਹ, ਇੰਨੀ ਪਿਆਰੀ ਸਤਿ ਸ੍ਰੀ ਅਕਾਲ। ਉਹ ਆ ਵੀ ਆ ਗਿਆ, ਮੋਟਰਸਾਈਕਲ ਵੀ ਆ ਗਿਆ ਆਪਣਾ ਘਰ। ਓ ਵਾਹ ਜੀ ਵਾਹ ਵਾਹ ਯਾਰ, ਪਾਲੇ ਨੇ ਕਿਆ ਕਰਤਾ, ਤੋੜਦਾ ਨਾ ਪੈਰ ਰੱਖਣ ਵਾਲਾ।
ਪਾਲਾ ਆਇਆ ਵਾ।
ਉਹ ਕਹਿੰਦਾ ਇਹਦਾ ਬਚਾਅ ਹੋ ਗਿਆ, ਛੱਪੜ 'ਚ ਕੱਢ ਕੇ ਲਿਆਇਆ ਭਰਾਵਾ ਇਹਨਾਂ ਨੂੰ।
ਉਹ ਉਹ ਉਹੀ ਆਇਆ ਆ ਮਾਰਾ ਛੱਪੜ ਚੋਂ ਨਿਕਲਿਆ ਲੱਗਦਾ ਨਾ, ਚਮਕਦਾ ਪਿਆ ਨਾ ਇਹ ਆ ਦੋ ਹਜ਼ਾਰ ਬਾਰਾਂ ਮਾਡਲ।
ਨਹੀਂ, ਇਹ ਧੋਤਾ ਹੁਣ।
ਅੱਛਾ, ਧੋ ਕੇ ਹਟਿਆ।
ਆਹੋ, ਇਹਨਾਂ ਨੂੰ ਕੱਢ ਕੇ ਲਿਆਇਆ, ਭਜਾਇਆ ਸੀਗਾ, ਰੁਕਿਆ ਹੈ ਨਹੀਂ ਕਹਿੰਦਾ।
ਅੱਛਾ ਅੱਛਾ ਅੱਛਾ। ਲਓ ਵੀ ਮੁੰਡਿਓ, ਕੱਢੋ ਸਮਾਨ, ਦੇਖੋ ਲੈ ਜਾਂਦਾ ਨਾ ਸਾਰਾ ਮਹੀਨਾ ਰਾਸ਼ਨ ਪਾਣੀ ਇਕੱਠਾ ਹੀ। ਆ ਜਾਓ ਫੇ।
ਬਾਬੇ ਇੰਨਾ ਜ਼ੋਰ ਤੇਰੇ, ਇਹਦਾ ਉੱਪਰ ਨੂੰ ਛਾਲ।
ਤੈਨੂੰ ਪਤਾ ਹੀ ਆ ਬਾਬੇ, ਉਹ ਮੈਂ ਕਿਹਾ ਤੈਨੂੰ ਪਤਾ ਹੀ ਆ ਨਾ।
ਹਾਂ ਭਾਜੀ, ਤੂੰ ਸਲੋ ਕਰ ਰਿਹਾ,
ਇਹ ਜ਼ਿਆਦੇ ਇਹ ਜ਼ਿਆਦੇ
ਤੇਰੇ ਚ ਉਹ ਵਾਲੀ એનર્ਜੀ ਨਹੀਂ ਹੈਗੀ।
ਇਹ ਚਨੇ ਚੌਲ
ਇੰਨਾ ਜ਼ੋਰ ਤੇਰੇ
ਭਾਰੇ ਭਾਰੇ ਚੱਕਦਾ ਇਹ ਮੁੰਡਾ ਹੁਣ।
ਲੋਈ ਤਾਂ
ਤੈਨੂੰ ਪਤਾ ਹੀ ਆ ਫਿਰ।
ਮੈਂ ਦਰਵਾਜ਼ਾ ਨਾ ਲਵਾਂ।
ਬਹੁਤ ਭਾਰਾ ਕੰਮ ਸੀ।
ਆਰਾਮ ਨਾਲ ਬੈਠੇ ਦੇਖਣ ਲੱਗੇ ਦੋਏ ਸਲਾਹ ਜੀ ਨਾ।
ਇਕੱਲੇ ਨੂੰ ਸੰਭਾਲਣਾ ਪੈਂਦਾ। ਅੰਦਰ ਦੇਖਿਓ ਨਮੂਨੇ ਜੇ ਆਇਓ ਕੋਈ ਕਰ ਦੇਣਾ ਬਾਤ ਤਾਂ ਨਾ।
ਆਟੇ ਵਾਲੇ ਦਾ ਵੀ ਚੱਕ ਤੇ ਮੈਂ
ਬਹੁਤ ਖਾਣਾ ਦਾ।
ਔਖਾ ਹੀ ਆ, ਕਿੱਦਾਂ ਕੰਮ ਕਰੂਗੇ ਬਾਹਰ ਜਾ ਕੇ, ਮੈਨੂੰ ਸਮਝ ਨਹੀਂ ਆਉਂਦੀ ਬਾਬੇ।
ਨਹਾਣਾ। ਹਾਂ, ਮੈਨੂੰ ਚੱਕ ਲੈਂਦੇ, ਤੂੰ ਆਟੇ ਵਾਲੇ ਚੱਕ।
ਬਾਹਰ ਦਾ ਵੀਜ਼ਾ ਦਾ ਲਵਾਓ, ਬਾਹਰ ਦਾ ਵੀਜ਼ਾ ਦਾ ਲਵਾਓ।
ਅਸੀਂ ਤਾਂ ਕਰੇ ਲੈਣਾ ਕੰਮ ਬਾਹਰ ਜਾ ਕੇ। ਯਾਰ ਤੁਸੀਂ ਮੈਨੂੰ ਦੇਖ ਰਹੇ ਇੱਥੇ,
ਇਹ ਵੀ ਆਟਾ ਹੀ ਆ।
ਨਹੀਂ।
ਯਾਰ ਤੁਸੀਂ ਮੈਨੂੰ ਇੱਥੇ ਦੇਖ ਰਹੇ ਇੰਨਾ ਕੰਮ ਕਰਦੇ। ਡਰਾਈਵਰੀ ਦੇਖ ਲਓ, ਜਮਾ ਸ਼ੈਂਪੂ। ਰਵਿੰਦਰ ਲੱਗਾ ਜੀ ਗੇਟ ਲਾਉਣ। ਲਓ ਜੀ ਦੇਖ ਲਓ, ਇਹ ਮੁੰਡੇ ਨੇ ਏ ਕੇ ਸੰਤਾਲੀ ਨਾਲ ਬਣਾਈਆਂ ਬਾਹਾਂ ਤੇ। ਤੈਨੂੰ ਪਤਾ ਪੁਲਿਸ ਵਾਲੇ ਤੰਗ ਬਹੁਤ ਕਰਦੇ ਆ ਜੇ ਇਦਾਂ ਦੇ ਕੰਮ ਕਰਦੇ ਆ। ਰਵਿੰਦਰ ਇਹ ਨਾ ਸੁਸਤ ਕਾਤੇ ਆ ਰਵਿੰਦਰ, ਤੂੰ ਇੰਨਾ ਸੁਸਤ ਕਾਤੇ ਆ? ਲਓ ਜੀ ਆਪਾਂ ਹੋ ਗਿਆ ਰੈਡੀ ਸ਼ੈਡੀ ਬਾਬਿਓ, ਰੈਡੀ ਸ਼ੈਡੀ ਹੋ ਕੇ ਰੇ ਤੁਰਿਓ ਆ। ਦੇ ਲਓ ਕਹਿੰਦੇ ਮੇਰੇ ਵੀਰਿਓ, ਏਸੀ ਲਾਓ ਬਈ ਫਾਸਟ ਕਰਕੇ।
ਰਵਿੰਦਰ, ਉਹ ਡਰਾਈਵਰ ਆ ਮੱਖੀਆਂ ਦਾ।
ਭਰਾਵਾ ਹੁਣ ਕਹਿੰਦਾ ਸਪਲਿਟ ਏਸੀ ਲਾ ਦਈਏ।
ਰਵਿੰਦਰ ਭਾਜੀ ਬਹਿ ਜਾਓ, ਆ ਜਾਓ।
ਆਜੋ ਆਜੋ, ਫਾਸਟ ਕਰੋ ਏਸੀ ਬ్రో।
ਇਹ ਮੈਨੂੰ ਲੱਗਦਾ ਮੱਖੀਆਂ ਨੂੰ ਆਉਣਾ। ਭੈਣ ਚੋਦ ਪੱਟ ਕੇ ਮੂੰਹ ਤੇ ਲਾ ਦਈਏ, ਇੰਨਾ ਫਾਸਟ ਵਾ।
ਪਹਿਲੇ ਤੂੰ ਲਾ ਸਕਦਾ ਮੂੰਹ ਤੇ ਪੱਟ ਕੇ ਲਾ ਕੇ ਦੇਖ।
ਆਂਦੇ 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 ਆਪਣੇ ਮੂੰਹ ਤੇ।
ਭਾਈ ਕਹਿੰਦਾ ਮੇਰੇ ਵੀਰਿਓ ਮੁੰਡੇ ਸਫਰਾਂ ਦੇ ਰਾਹ ਤੇ ਆ, ਪੂਰੀ ਰਿਲੈਕਸ ਫੀਲਿੰਗ, ਪੂਰੀ ਗੱਲਬਾਤ
ਕ੍ਰਿਸਟਾ ਰਿਲੈਕਸ ਫੁੱਲ ਗੱਡੀ ਆ।
ਗੁੱਡ।
ਯੈਸ ਆ। ਤੇ ਕੱਪੜੇ ਮੈਂ ਪ੍ਰੈਸ ਘੱਟੇ ਕਰਦਾ ਉਹਨਾਂ ਜੀ, ਕਿਉਂਕਿ ਮੈਨੂੰ
ਕੱਪੜੇ ਪ੍ਰੈਸ, ਪਰ ਤੇਰੇ ਵੀ ਅੱਜ ਪ੍ਰੈਸ ਹੀ ਆ।
ਬਸ
ਅੱਜ ਮੈਂ ਮਾਤਾ ਨੇ ਕਰਤੇ ਤਾਂ ਮੈਂ ਪ੍ਰੈਸ ਕਰਕੇ ਰਾਜੀ ਨਹੀਂ ਵਾਲੇ, ਕਿਉਂਕਿ ਆਪਾਂ ਜੀ ਜੋ ਆਵੇ ਸੋ ਰਾਜੀ ਜਾਵੇ, ਕੱਪੜਾ ਪਾਈਏ ਤੇ ਖੁਸ਼ ਰਹੀਏ।
ਹਾਂ, ਕਿਉਂਕਿ ਹਾਂ,
ਜੇ
ਓਏ ਹੋਏ
ਉਹ ਦੇਖੋ ਜੀ ਸਾਡੇ ਨਾਲ ਸਿੱਧਾ
ਸਰਾਣਾ ਹੁੰਦਾ ਨਾ
ਲਓ ਜੀ ਕਹਿੰਦੇ ਮੇਰੇ ਵੀਰਿਓ ਆ ਨੋਟੀ ਗਾਏ ਆ
ਫੇਸ ਫੇਸ ਟੂ ਫੇਸ ਗੱਲਾਂ ਕਰਦੇ ਜੋਧਾ।
ਆ ਬਾਈ ਜੋਤੇ ਭਰਾ ਨੂੰ ਕੈਨੇਡਾ ਛੱਡਣ ਚੱਲੇ ਆ।
ਪੁੱਠੇ ਸਿੱਧੇ ਹੋ ਕੇ ਵਿੱਚ ਆ ਚੱਲੇ ਜੀ ਇਹਨੂੰ ਕੈਨੇਡਾ ਛੱਡਣ ਚੱਲਾ ਓਏ ਚੱਲਾ ਯੋਤਾ ਕੈਨੇਡਾ ਜੀ।
ਇਹ ਵਹਿਮ ਰਹਿ ਗਏ, ਇਹ ਵਹਿਮ ਰਹਿ ਗਏ,
ਅੱਜ
ਇਹ ਵੀ ਪਾਵਾਂਗੇ ਫੋਟੋ ਹੀ ਬਾਅਦ ਚ
ਵਹਿਮ ਰਹਿ ਗਏ।
ਅਸੀਂ ਕਿਹਾ ਵੀ ਤੈਨੂੰ ਅਸੀਂ ਮੋਹਰੇ ਬਿਠਾ ਕੇ ਛੱਡ ਕੇ ਆਉਣੇ ਅੱਜ ਗੱਡੀ ਆ।
ਪਹੁੰਚੇ ਆ। ਅੱਜ ਜਾ ਪੂਰਾ ਕਰ ਲਵੇ ਮੋਰੇ ਬੈਠਣ ਦਾ,
ਲਓ ਜੀ ਮੋਹਰੇ ਵੜਨ ਦਾ, ਕਿਉਂਕਿ ਬਾਹਰ ਜਾ ਕੇ ਤੁਹਾਨੂੰ ਪਤਾ ਹੀ ਆ,
ਸੁਰਗਾਂ ਦੇ ਵਿੱਚ ਪੰਜਾਬ ਨਹੀਂ।
ਤੁਰ ਕੇ ਆਉਣਾ ਪਿਆ ਕਰਨਾ ਹਲੇ ਬੱਸਾਂ 'ਚ।
ਬਾਹਰ ਜਾ ਕੇ ਤੁਰ ਕੇ ਜਾਣਾ ਪੈਣਾ, ਬੱਸਾਂ 'ਚ ਧੱਕੇ ਖਾਣੇ ਪੈਣੇ ਆ।
ਅੱਜ ਤੂੰ ਗੱਡੀ ਦਾ ਚੱਕ ਕਾ ਪੂਰਾ ਕਰੇ ਲੈ।
ਚਾਹ ਪੂਰੇ ਕਰ ਲਾ ਜੋਤੇ ਅੱਜ ਜਿੰਨੇ ਕਰਨੇ ਆ। ਚੰਨੀ ਹੈ ਰਿਲੈਕਸ ਕਿ ਨਹੀਂ ਆ? ਪਾਲਾ ਕਾ ਪਿਆ ਕਿ ਅਸੀਂ ਤਾਂ ਜੀ
ਬਸ ਇੱਕ ਰਿਲੈਕਸ ਹੋ ਰਹਿ ਗਿਆ ਕੰਮ, ਜਾਲੀਆਂ ਨਹੀਂ
ਅਸੀਂ ਰਿਲੈਕਸ ਬੈਠੇ,
ਇਹ ਤਾਂ ਗੁੱਡ ਆ ਜੀ।
ਲਵਾਈਆਂ ਇਹਨੇ।
ਇੱਕ ਹੁਣ ਗੱਡੀ ਦੇ ਸ਼ੀਸ਼ੇ ਨਹੀਂ ਕਾਲੇ ਹੈਗੇ ਤਾਂ ਜਾਲੀਆਂ ਨਹੀਂ ਤੇ ਇੱਕ ਬੇਸ ਦੀ ਕਮੀ ਆ, ਬਾਕੀ ਦਾ
ਜਾਲੀਆਂ ਨਹੀਂ ਆਪਣੇ ਲੱਗੇ
ਓਏ ਹੋਏ ਹੋਏ ਹੋਏ।
ਜਿੱਦਾਂ ਓਕੇ ਆ।
ਬਸ।
ਰਵਿੰਦਰ ਆ ਤੂੰ ਪਰਨਾ ਕਿਹੜਾ ਬੰਨਿਆ ਓਏ?
ਆ ਕਾਕਾ ਜਿਹੜੀਆਂ ਜਰਾਬਾਂ ਵਾ ਨਾ, ਆ ਜਿਹੜੀਆਂ ਜਰਾਬਾਂ
ਆ ਕਿਹੜਾ ਪਰਨਾ ਬੰਨ ਕੇ ਉਹ ਦੇਖ ਖੋਲਦਾ ਪਰਨਾ ਗੱਭਰੂ, ਲੰਬੇ ਲੰਬੇ ਵਾਲ ਮੇਰੇ ਵੀਰੇ,
ਉਹ ਪਾਲੇ ਆ ਕੀ ਕੀਤਾ ਯਾਰ? ਓਏ ਹੋਏ
ਸੋਨੇ ਦਾ ਦੰਦ ਮਾਰਦਾ ਲਸ਼ਕੋਰੇ। ਮੜ ਜਾ ਤੈਨੂੰ ਸਾਈਡ ਕਰਿਓ ਜੀ। ਅੱਜ
ਨਾ ਨਾ ਰਹਿ- ਰਹਿਣ ਦੇ ਟਾਈਮ
ਇਹਦਾ ਮੜਿਆ ਮੜਿਆ
ਆਏ
ਆਏ ਆਏ ਆਏ ਆਏ ਹਾਏ, ਉਹ ਹਾਂ ਕਿੱਦਾਂ
ਡਾਕੂ ਸ਼ੂਟਿੰਗ ਕਰਦਾ ਮੁੰਡਾ।
ਬਾਬੇ ਮੋਹਰੇ ਦੇਖੀ ਆ ਧਿਆਨ ਨਾਲ।
ਪਿਆ ਤੂੰ ਆ ਡਿੱਗਣਾ ਤਾਂ ਤੈਨੂੰ ਦੱਸਾਂ।
ਛੋਟੇ ਹਾਥੀ ਨੂੰ ਛੋਟਾ ਟੈਂਪੂ ਨਹੀਂ ਦਾ ਚੋਕੋ।
ਚਲੋ ਵੀ ਆ ਜਾਓ ਫੇ। ਆ ਲਓ ਚੰਨੀ ਨੂੰ ਬਹੁਤ ਰੰਗ ਟੈਨ ਹੁੰਦਾ ਤੇ ਰੁਮਾਲ ਲਾ ਕੇ ਪਿਆ ਮਾਰ ਕੇ।
ਬਾਬਾ ਟੈਨ ਨਹੀਂ, ਗੱਡੀ ਨਹੀਂ ਠੰਡੀ ਹੁੰਦੀ ਇੱਧਰਲੇ ਪਾਸੇ,
ਅੱਛਾ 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 ਚਲੋ ਬਾਬੇ ਆਪਾਂ ਲੱਗੀ ਭੁੱਖ।
ਤੈਨੂੰ ਕੀ ਪਤਾ ਉੱਧਰ ਹੋਣੀ ਠੰਡੀ ਹੁੰਦੀ ਆ।
ਆਪਾਂ ਨੂੰ
ਮੈਕਡੋਨਲਡ ਜਾਂ ਬਰਗਰ ਕਿੰਗ ਬੋਟ?
ਜਿੱਥੇ ਮਰਜੀ।
K F C,
ਕਹਿੰਦਾ ਬਰਗਰ ਕੇਕ ਵਧੀਆ ਨਹੀਂਗਾ।
ਬਰਗਰ
K F C.
ਉਹ ਕ- ਉਹ ਸੱਚ ਮੀਟ ਖਾ ਲੈਂਦਾ ਵਾ।
ਬਰਗਰ ਕਿੰਗ।
ਨਾ ਨਾ, ਮੈਂ ਨਹੀਂ ਖਾਂਦਾ।
ਰਵਿੰਦਰ ਤੂੰ
ਚੌਲ ਖਾਣੇ ਉੱਥੇ ਕੇ ਐਫ ਸੀ ਦੇ।
ਤੇ ਜਾਣਾ ਜਿੱਥੇ ਮਰਜੀ, ਉਹ ਵੀ ਚੌਲ ਖਾਓ।
ਕੀ ਖਾਣਾ?
ਜਿੱਥੇ ਮਰਜੀ ਚੱਲ।
ਜਿੱਥੇ ਮੈਂ ਤੂੰ ਕੀ ਖਾਣਾ ਛੋਟੂ?
ਜਿੱਥੇ ਮਰਜੀ ਆਪਣਾ ਖੁੱਲਾ।
ਜਿੱਥੇ ਮਰਜੀ।
ਜਿੱਥੇ ਮਰਜੀ ਬਰਗਰ ਕਿੰਗ ਖਾਣੇ ਅੱਜ ਫੇ।
ਮੇਰਾ ਰੋਟੀ ਨਾਲ ਲੈ ਕੇ ਆਇਆ, ਮੇਰਾ ਰੋਟੀ ਨਾਲ ਲੈ ਕੇ ਆਇਆ।
ਆ ਜਾਓ ਜੀ, ਦੇਖੀਏ ਬਰਗਰ ਕਿੰਗ ਦੇ ਵਿੱਚ ਕੀ ਕੀ ਅੱਜ ਦੇਖਦੇ ਆ। ਚਲੋ ਫਿਰ ਰਵਿੰਦਰ, ਬਰਗਰ ਕਿੰਗ
ਬਰਗਰ ਅੱਜ ਦੇਖਣਾ।
ਕੀ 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 ਆ ਮਾਮਾ?
ਚਲੋ।
ਬਰਗਰ ਹੀ ਆ, ਬਰਗਰ ਕਿੰਗ ਚ
ਬਰਗਰ ਕਿੰਗ ਜੋ ਆਬਵੀਅਸਲੀ ਬਰਗਰ ਹੀ ਹੋਣੇ ਆ।
ਮਾਮਾ, ਸੌਸਾਂ
ਬਰਗਰ ਆ।
ਆ ਜਾਓ।
ਪਈਆਂ, ਪਖੀਰੇ ਪਏ, ਟਮਾਟੇ ਪਏ, ਗੱਟੇ ਪਏ,
ਕੀ ਕੀ ਆ? ਕਿੱਥੇ ਜਾਣਾ?
ਉਹੀ ਤਾਂ ਗੱਲ ਆ, ਪਤਾ ਹੀ ਨਹੀਂ
ਬਹੁਤ ਕੁਛ ਪਿਆ। ਹਲੇ ਬਰਗਰ ਹੀ ਆ ਲੈ।
ਕਿੱਧਰ ਯਾਰ?
ਬਰਗਰ ਹੀ ਆ ਗੱਲ।
ਸਾਨੂੰ ਹੁਣ ਤੁਸੀਂ ਜਾ ਕੇ ਪਹਿਲਾਂ ਉਹਨਾਂ ਨੂੰ ਕਹਿਣਾ ਖੀਰਾ ਕੱਟ ਕੇ ਪਾ ਦਿਓ। ਕਿੱਧਰ ਦਾ ਬਰਗਰ ਬਣ ਗਿਆ ਨਾ?
ਅੱਜ ਹੈਗਾ ਜੀ ਸਰਪ੍ਰਾਈਜ਼, ਤੁਹਾਨੂੰ ਅਸੀਂ ਸਰਪ੍ਰਾਈਜ਼ ਵੀਡੀਓ ਦੇ ਐਂਡ ਜਦ ਜਾ ਕੇ ਦਵਾਂਗੇ ਵੀ
ਕਿੱਧਰ ਜਾਣਾ? ਮੈਂ ਕਿਹੜੀ ਜਾਣਾ?
ਆ ਜਾ ਆਇਆ ਬਰਗਰ
ਕੀ ਆ
ਮੈਕਡੀ
ਕਿੰਗ ਆ ਗਿਆ।
ਸਰਪ੍ਰਾਈਜ਼।
ਦਾ ਮੇਲਾ ਬੰਦ
ਨਾ ਨਾ
ਆਰੇ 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 ਆਰੇ, ਉਹ ਲੰਘ ਗਿਆ, ਲੰਘ ਲੰਘ ਲੰਘ।
ਹੋਣਾ ਹਜੇ, ਉਹ ਬੰਦ ਹੋਣਾ ਮੈਕਡੀ।
ਸ਼ੁਕਰ ਸ਼ੁਕਰ ਮੋੜ ਦੀ ਭਾਊ, ਸ਼ੁਕਰ
ਨਾ ਨਾ,
ਮੈਕੜੀ ਬੰਦ।
ਸ਼ੁਕਰ।
ਚੱਲਦਾ ਡਰਾਈਵ ਥਰੂ ਚੱਲਦਾ, ਚੱਲਦਾ ਡਰਾਈਵ ਥਰੂ।
ਚੱਲ ਪਿਆ
ਆਹੋ, ਆ ਦੇਖ ਬਰਗਰ ਕਿੰਗ ਪਹੁੰਚ ਗਏ ਆ।
ਬਾਬੇ, ਉਹੀ ਵਧੀਆ ਵੇ ਉੱਥੇ ਪਨੀਰ ਰੈਪ ਦੇ ਜਿਹੜੇ
ਕਹਿੰਦੇ ਮੇਰੇ ਵੀਰਿਓ,
ਓਏ ਖਾਲੀ।
ਬਰਗਰ ਕਿੰਗ ਦੇ ਪਨੀਰ ਰੈਪ ਵਧੀਆ ਓਏ।
ਕਹਿੰਦੇ ਮੇਰੇ ਵੀਰਿਓ, ਬਾਬੇ ਜੋ ਖਾਣਾ ਖਾ ਲੋ, ਕਿਉਂਕਿ
ਪਨੀਰ ਰੈਪ ਵਧੀਆ ਆ, ਫੇਰ ਰੈਪ ਖਾ ਲੈਂਦੇ ਆ।
ਅੱਜ ਮੈਕਡੋਨਲਡ ਦੇ।
ਆਪਣੇ ਕੋਲ ਕਿਉਂਕਿ ਬਾਬੇ ਕੈਸ਼ ਬਹੁਤ ਆ।
ਓਏ
ਜੋ ਖਾਣਾ ਖਾ ਲੋ,
ਓਏ ਹੋਏ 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 ਕਾਕਾ, ਜੋ ਮਨ ਕਰਦਾ ਬਣਾ ਦੇ ਅੱਜ।
ਜੋ ਮਨ ਕਰਦਾ।
ਇਹਨੂੰ ਕਹਿੰਦੇ ਤੂੰ।
ਨਾ ਦਿਮਾਗ ਖਾਂਦੇ ਆਰਡਰ ਦੇਣ ਨੂੰ,
ਹਾਂਜੀ।
ਹਾਂ, ਸਹੀ ਹੈ ਭਾਈ।
ਬਸ
ਬਹੁਤ ਦਿਮਾਗ ਖਾਂਦੇ ਇਹ ਆਰਡਰ ਦੇਣ ਨੂੰ।
ਭਾਜੀ, ਖੁੱਲਾ ਰੱਖ ਕੇ ਲੈ ਕੇ ਆਏ।
ਕੋਈ ਇਹਨਾਂ ਨੂੰ ਪਤਾ ਨਾ ਬਾਤ ਨਾ, ਆਹ ਕਰਦੇ ਆਹ ਕਰਦੇ।
ਬੋਲ ਚੱਲ ਠੀਕ ਆ ਭਾਜੀ।
ਭਾਜੀ ਵਿਚਾਰਾ ਤੰਗ ਹੋਇਆ, ਪੰਜ ਮਿੰਟ ਲਾਤੇ ਤਾਕੀ ਕੋ
ਕੀ ਕਹਿੰਦੇ ਭਾਜੀ? ਹੁਣ ਖੁੱਲਾ ਰੱਖ ਕੇ ਲੈ ਕੇ ਆਏ। ਨਹੀਂ, ਅਸੀਂ ਫੇਰ ਨੜ ਜਾਣਾ।
ਤੇ ਕਰਦੇ ਅੰਨੇ।
ਓਏ
ਚੰਨੀ
ਬਾ ਚੱਲੀਏ।
ਚਲੋ ਚਲੋ ਚਲੀਏ। ਆਪਣਾ
ਇਹ
ਚੰਨੀ ਤੁਸੀਂ
ਇੱਧਰ
ਪੈਸੇ ਕਹਿੰਦੇ ਚਾਰ
ਬਹੁਤ ਤੰਗ ਕਰਦੇ ਯਾਰ ਚੰਨੀ।
ਆਪਣਾ ਖਾਤਾ ਚੱਲਦਾ ਆ।
ਰੁਪਇਓ ਆ ਗਈ ਆ
ਆਪਣਾ ਹੀ ਪਿੱਛੇ ਸਕਾਰਪੀਓ ਵਾਲੇ, ਸਕਾਰਪੀਓ।
ਭਾਈ, ਧਾਰ ਚੱਲਦਾ
ਲਿਆ ਲਿਆ ਭਾਜੀ, ਇੱਧਰ ਹੀ ਆ ਡੱਬਾ ਖਾਲੀ ਆ। ਅੱਛਾ, ਫੇਰ ਰਹਿਣ ਦੇ।
ਲਓ ਜੀ, ਕਹਿੰਦੇ ਮੇਰੇ ਵੀਰਿਓ ਪਹੁੰਚ ਗਏ ਹੁਣ ਜਿੱਥੋਂ ਪਿਕ
ਆਰੇ ਗੈਸ ਦੀ ਬੈਂਕ।
ਅੱਛਾ, ਪਿਕਅਪ
ਕਰਨਾ ਆਰਡਰ। ਦੇੜਾ ਪਾਇਆ ਨਹੀਂ ਖਾਣ ਦਾ। ਚੰਨੀ ਪਹਿਲਾਂ ਖਾ ਲਈਦਾ ਹੁੰਦਾ, ਫੇਰ ਫੋਨ ਚਲਾਈਦਾ।
ਆ ਚਮਚਾ
ਰਹਿ ਭਾਈ ਉਹਨੇ
ਬਾਬੇ, ਪਹਿਲਾਂ ਲੋਕਾਂ ਨੂੰ ਦਿਖਾ ਤਾਂ ਦਈਏ ਵੀ ਅਸੀਂ ਖਾਣ ਲੱਗੇ ਆ।
ਲੈ ਕੀ ਯਾਰ, ਕਹਿੰਦੇ ਅੱਗੇ ਪੁਰਾਣੇ ਸਮੇਂ ਕਹਿੰਦੇ ਸੀਗੇ ਜਿੰਨਾ ਲੌਕੇ ਖਾਓਗੇ ਉਨੇ ਤਕੜੇ ਹੋਵਾਂਗੇ।
ਉਹੀ ਆ ਕੇ
ਤੁਸੀਂ ਦਿਖਾ ਦਿਖਾ ਖਾਈ ਜਾਂਦੇ ਆ।
ਤਾਂ ਹੀ
ਕਿਆ
ਤੂੰ ਵੀ
ਤਾਂ ਹੀ
ਕਲਯੁਗ ਆ ਜੀ, ਕਲਯੁਗ ਆ, ਕਲਯੁਗ ਆ ਗਿਆ ਜੀ ਮਹਾਰਾਜ।
ਦਿਖਾਉਣਾ ਹੀ ਪਿਆ। ਮੈਂ ਵੀ ਤੂੰ ਵੀ ਦਿਖਾਉਣਾ ਹੀ ਪਿਆ।
ਮੈਂ ਤਾਂ ਉਹਨੂੰ ਸੇਧ ਦੇਣ ਲਈ ਔਨ ਕੀਤਾ ਕੈਮਰਾ। ਮੈਂ ਫੋਨ ਬਾਅਦ ਚੋਂ ਚਲਾਓ, ਪਹਿਲਾਂ ਖਾਓ।
ਬਸ ਠੀਕ ਆ। ਹੂੰ
ਚਲੋ ਸ਼ਾਬਾਸ਼, ਦੇਖ ਲਓ ਪਨੀਰ ਰੈਪ ਵਾਲਾ ਕੱਲਾ ਹੀ। ਹਾਂ, ਆਹ ਕਰੀ ਜਾਂਦਾ ਹੋਇਆ ਦਗਾ ਇਹਦਾ ਹੈ।
ਇਹਦੇ ਟਾਇਰ
ਇਹ ਮੇਰੇ ਨਾਲ ਦੇ ਮੁੰਡੇ ਆਖਣ ਡਏ ਸੀ ਕਿ ਅਸੀਂ ਜਾਂਦੇ ਜਾਂਦੇ ਥੱਕ ਗਏ ਆ, ਲੱਤਾਂ ਲੁੱਤਾਂ ਹੋ ਗਈਆਂ ਟੇਢੀਆਂ ਮੇਢੀਆਂ ਜੀ ਸਾਰਿਆਂ ਦੀਆਂ, ਕਿਉਂਕਿ ਖਾ ਪੀ ਕੇ ਚੰਡੀਗੜ੍ਹ ਪਹੁੰਚ ਗਏ ਆ ਜੀ।
ਬਾਬੇ ਖਜੂਰਾਂ ਦੇਖ, ਖਜੂਰਾਂ, ਉਹ ਖਜੂਰਾਂ ਘੁੰਮਦੇ ਆ।
ਚੰਡੀਗੜ੍ਹ ਦੁਬਈ ਆ ਗਿਆ ਜੀ।
ਖਜੂਰਾਂ ਲੱਗੀਆਂ ਵਾ,
ਆ ਸਾਈਡ ਤੇ ਚੰਡੀਗੜ੍ਹ ਦਾ ਦੁਬਈ ਆ ਜੀ। ਇਹ ਖਜੂਰਾਂ, ਖਜੂਰ ਲੱਗੀਆਂ ਤਾਂ ਹੈ ਨਹੀਂ ਮਾਮਾ।
ਮਾਮਾ ਲੱਗੀਆਂ ਆ, ਆਪਣੇ ਦ੍ਰਿਸ਼ਟੀਕੋਣ
ਲੱਗੀਆਂ ਲੱਗੀਆਂ ਆਪਾਂ ਨੂੰ ਦੀਂਦੀਆਂ ਨਹੀਂ ਕਾਕਾ।
ਆਹ ਦੇਖ ਉੱਪਰ,
ਨਾਲ ਦੇਖਦੇ ਆ ਚਾਚਾ।
ਅੱਛਾ ਜੀ, ਏਦਾਂ ਕਰੋ ਫੇਰ ਲਾਓ ਦੋ ਦੋ ਖਜੂਰਾਂ।
ਸਾਡੀ ਧੌਣ ਨਹੀਂ ਨਾ ਜਾਂਦੀ ਉੱਪਰ ਨੂੰ।
ਹਲੇ ਕੱਚੀਆਂ ਆ।
ਚਲੋ ਕੱਚੀਆਂ ਆ।
ਬਸ ਦੋ ਹੀ, ਚੱਲ ਕੋਈ ਨਹੀਂ, ਅਗਲੇ ਗੇਟ ਤੱਕ ਪਾ ਕੇ ਜਾਣੀ ਆ।
ਤੇ ਗਰਮੀ ਪਵਾ ਨਹੀਂ ਰਹਿਣ।
ਆ ਗਰਮੀ ਬਹੁਤ ਹੋ ਗਈ ਆ ਜੀ।
ਉਹਨੇ ਛੋਟੀ ਖਜੂਰ।
ਤੇ ਛੋਟੀ ਖਜੂਰ ਵੀ ਆ। ਲਓ ਜੀ, ਆ ਚੰਡੀਗੜ੍ਹ ਦਾ ਵਿਊ, ਰੱਛ ਪੈ ਗਿਆ ਜੀ ਬਹੁਤ ਜ਼ਿਆਦਾ, ਟੋ ਮੱਚ ਰੱਛ ਪੈ ਗਿਆ ਜੀ, ਟੋ ਮੱਚ ਰੱਛ।
ਦੁਬਈ ਚੋਂ ਨਿਕਲ ਕੇ ਹੁਣ ਸਾਊਦੀ ਚ ਪਹੁੰਚ ਗਏ। ਜਾਨ ਪਿਆਰੀ ਜਾਂ ਤੀਜੀ ਸਵਾਰੀ, ਉਹ ਜਾਨ ਪਿਆਰੀ ਜਾਂ ਤੀਜੀ ਸਵਾਰੀ।
ਨਹੀਂ ਵੀ ਰਿਲੈਕਸ ਫੀਲਿੰਗ ਚ ਆਇਆ। ਇੱਧਰ ਦੇਖੋ ਜੀ, ਜਾਨ ਪਿਆਰੀ ਆ। ਤੀਜੀ ਵਾਰੀ ਆ ਸਾਡੇ ਪੰਜਾਬ ਪੁਲਿਸ ਦੇ ਖੜੇ ਆ ਜੀ ਮੈਂਬਰ।
ਅੰਕਲ
ਇਹ ਖਾ ਰਹੇ ਆ ਜੀ, ਕੀ ਇਹਨੂੰ ਕਹਿੰਦੇ ਹੁੰਦੇ ਆ?
ਕੀ ਵੀ
ਕੀਵੀ
ਉਹ ਕੀਵੀ ਸੀ, ਉਹ ਕੀਵੀ ਥੋੜੋ ਸੀਗਾ।
ਇਹਦੇ ਸੈੱਲ ਘਟੇ ਹੋਆ ਤੇ
ਕੀਵੀ, ਇਹਨੂੰ ਕੀ ਪਤਾ ਜੀ ਕਿਆ ਸੀਗਾ, ਤੈਨੂੰ ਕਿਆ ਪਤਾ ਕੀਵੀ ਸੀ ਬਾਬਾ।
ਉਹ ਮੈਨੂੰ ਚੇਤਾ ਭੁੱਲ ਗਿਆ, ਨਾਰੀਅਲ ਦੇ ਵਿੱਚ ਕਿ ਟੂਠੀ ਟੂਠੀ।
ਉਹ ਠੂਠੀ, ਉਹ ਕੀਵੀ ਵਾਲੀ ਠੂਠੀ ਸੀਗੀ।
ਨਹੀਂ ਨਹੀਂ, ਕੀਵੀ।
ਇਹ ਕਹਿੰਦਾ ਮੇਰੇ ਵੀਰਿਆ ਦਿੱਲੀ 'ਚ ਐਂਟਰੀ ਮਾਰ ਲਈ ਆ।
ਮਾਰਿਓ ਭਾਜੀ, ਤੁਸੀਂ ਸੁੱਤੇ ਹੁਣ ਉੱਠੇ ਆ।
ਭਰਾਵਾ ਰਿਲੈਕਸੇਬਲ ਇੰਨਾ ਹੈ ਤਾਂ ਕੰਫਰਟੇਬਲ ਬੈਠੇ ਆ ਨਾ, ਨੀਂਦ ਸਾਨੂੰ ਆਜੂ ਕਦੇ ਮੇਰੀ ਸਫ਼ਰ 'ਚ ਨੀਂਦ ਨਹੀਂ ਆ
ਭਰਾਵਾ ਸੁੱਤਾ ਦਾ ਤੂੰ ਪਿਆ ਵਾ।
ਹਾਂ, ਇਹ ਕੀ ਹਾਲ ਚਾਲ ਦੋਸਤੋ?
ਸਕਦੀ। ਹਾਂਜੀ ਦੋਸਤੋ, ਠੀਕ ਹੋ ਸਾਰੇ?
ਟੂ ਮੱਚ ਟ੍ਰੈਫਿਕ।
ਪਹਿਲਾਂ ਪਹੁੰਚ ਗਏ ਦਿੱਲੀ।
ਥੋੜੇ ਟਾਇਰਡ ਫੀਲ ਹੋ ਰਿਹਾ ਏਦਾਂ।
ਗੁੱਡ ਈਵਨਿੰਗ ਦੋਸਤੋ, ਦਿੱਲੀ ਦਾ ਪਹੁੰਚਣਾ ਸੀਗਾ ਆਪਾਂ, ਜੇ ਦਿੱਲੀ ਤੁਰੇ ਹੋਵਾਂ।
ਸਾਨੂੰ ਲੇਟ ਪਤਾ ਲੱਗਾ ਕਿ ਇਦਾਂ ਸੀਟਾਂ ਹੋ ਜਾਂਦੀਆਂ।
ਲਓ ਜੀ, ਸਾਨੂੰ ਪਤਾ ਨਹੀਂ ਸੀ ਵੀ ਦਿੱਲੀ ਆ ਜਾਣਾ ਸੀ ਤੇ ਦਿੱਲੀ ਪਹੁੰਚ ਗਏ ਆ ਜੀ।
ਹੋਰ ਕਿਆ,
ਆਇਓ ਤੁਹਾਨੂੰ ਹੁਣ
ਤੇ ਤੂੰ ਹੋਰ ਪੁੱਛ ਕੇ ਗਿਆ, ਮੈਂ ਹੋਰ ਪੁੱਛ।
ਘਰੋਂ ਤਾਂ ਅਸੀਂ ਉੱਦਾਂ ਨਿਕਲੇ ਸੀਗੇ ਨਾ।
ਟਾਇਰਡ ਤਾਂ ਹੋ ਗਏ ਆ, ਥੱਕ ਗਏ ਆ ਜਿੱਦਾਂ।
ਨਹੀਂ ਤੁਸੀਂ ਥੱਕੇ, ਅਸੀਂ ਨਹੀਂ ਥੱਕੇ ਉਦਾਂ।
ਤੁਸੀਂ ਥੱਕੇ ਨੇ ਬਾਬੇ?
ਨਹੀਂ ਨਹੀਂ ਅਸੀਂ ਥੋੜਾ ਥੱਕੀ ਦਾ ਵਾ।
ਤੁਸੀਂ ਕਿੱਥੇ ਥੱਕਣਾ
ਉਹ ਦੇਖਦਾ ਜਿਹੜਾ ਥੱਕਿਆ ਵਾ ਉਹਦੇ।
ਬਾਬਾ ਮੈਂ ਤਾਂ ਮਜ਼ਾਕ ਕਰਦਾ ਸੀ।
ਐ? ਚੰਨੀ ਤੂੰ ਕੀ ਕਰਨ ਲੱਗੇ?
ਚੰਨੀ ਵਾਸੀਆਂ ਮਾਰਦਾ।
ਲਓ ਜੀ, ਬਹੁਤ ਰਸ਼ ਆ ਦਿੱਲੀ ਦਾ, ਬਸ ਰਸ਼ ਦਾ ਘਰ ਆ
ਪੂਰਾ ਜਾਲੂ ਖਾਟ।
ਤੈਨੂੰ ਪਤਾ ਹੀ ਆ ਜਿੱਥੇ ਆਪਾਂ ਜੀ ਇਹ ਰਚ ਤਾਂ ਹੁੰਦਾ ਹੀ ਆ।
ਦਿੱਲੀ ਦੇ ਵਿੱਚ। ਟੂ ਮੱਚ ਰਸ਼ ਆ ਜੀ, ਕਿਉਂਕਿ ਦਿੱਲੀ 'ਚ
ਫੈਨੇ ਬੜੇ ਸਾਡੇ ਤੰਗ ਕਰਦੇ
ਫੈਨਸ
ਰਸ਼ ਆ ਰਸ਼।
ਆ।
ਨੇ ਘੇਰਾ ਉਹ ਪਾਇਆ ਆਪਾਂ ਨੂੰ
ਅੰਦਰ ਆ ਨਾਲ ਨਾਲ ਆਪਣੇ
ਹਾਂਜੀ, ਅਸੀਂ
ਹਨਾ।
ਕੂਲਰ ਆ ਰਹੇ ਆ।
ਇੱਕ ਜਗ੍ਹਾ ਰੁਕ ਗਏ ਸੀਗੇ ਜੀ, ਬਲੌਗ ਹੀ ਬਣਾਇਆ। ਪਾਲੇ ਨੂੰ ਭੱਜ ਕੇ ਆ ਕੇ ਜੱਫੀ ਪਾਈ ਬੰਦੇ ਨੇ। ਪਾਲਾ ਕਹਿੰਦਾ ਕੀ ਹੋਇਆ ਕੀ ਹੋਇਆ?
ਚੈਂਡ ਚੱਲ
ਕਹਿੰਦਾ ਭਾਜੀ ਮੈਂ ਤੁਹਾਨੂੰ ਬਲੌਗ ਦੇਖਿਆ, ਤੁਸੀਂ ਪਾਲਾ ਮੈਂਟਲੀ ਹੋ।
ਕਹਿੰਦਾ ਭਾਜੀ ਬਿੱਗ ਫੈਨ।
ਉਹੀ ਉਹੀ ਮੈਂਟਲ
ਕਹਿੰਦਾ ਭਾਜੀ
ਮੈਂ ਕਿਹਾ ਭਾਜੀ ਫੈਨ ਨਹੀਂ,
ਮੈਂਟਲ ਵਾਲਾ।
ਤੁਹਾਡੀ ਕੱਛਾਂ ਸੁੰਘਣੀਆਂ ਸੀ ਕਹਿੰਦਾ।
ਭਰਾਏ ਆ ਤੁਸੀਂ, ਕੋਈ ਗੱਲ ਨਹੀਂ ਭਾਜੀ। ਮੈਂ ਕਿਹਾ ਆ ਲਓ ਜੀ ਇੱਧਰ ਜੋ ਸਾਡੇ ਨੂੰ ਵੀ ਉਹਨੇ ਕਿਹਾ ਬੰਦੇ ਨੇ ਤੁਸੀਂ ਭਾਜੀ ਘੱਟ ਬੋਲਦੇ ਆ।
ਮੈਨੂੰ ਪਤਾ ਨਹੀਂ ਸੀ ਭਾਜੀ ਕੌਣ ਆ ਉਹ।
ਉਹ ਸਾਨੂੰ ਮਿਲੇ ਸੀਗੇ ਜੀ ਮੁਰਥਲ ਜਦੋਂ ਅਸੀਂ ਨਿਕਲੇ ਆ ਮੰਟਾ। ਚਲੋ ਸਾਰੇ ਇੱਥੇ ਸਾਡੇ ਹੱਸਦੇ ਬਸਦੇ ਰਹਿਣ ਸਾਰੇ ਵੀਰ ਭਰਾ। ਤੇ ਲਓ ਜੀ ਫਿਰ ਯਾਰ ਦਿੱਲੀ ਦੇ ਵਿੱਚ ਦੇਖੀਏ ਕਿੰਨਾ ਕੁ ਰਸ਼ ਹੈ, ਕੀ ਕੀ। ਆ ਜਾਓ ਜੀ, ਆ ਜਾਓ, ਚਲੋ ਆਇਓ।
ਇਹ ਕਿਹੜੀ ਟਿਊਨ ਸੀ?
ਇਹ ਨਿਊ।
ਓ ਯੋਤੇ ਨੂੰ ਘੁਮਾ ਛੱਡਿਆ ਜਾਨੀ ਨੇ। ਰਵਿੰਦਰ ਆਇਆ ਛੇਤੀ ਓਏ, ਆ ਜਾ, ਆ ਜਾਓ ਬਈ, ਆ ਜਾਓ, ਸ਼ਾਪਿੰਗ ਵੀ ਕਰ ਲਈਏ ਅੱਜ।
ਉਹ ਦੇਖ ਲਾ, ਉਹਨੇ ਖੜੇ ਖੜੇ ਨੂੰ ਮੋਲ ਸਾਰਾ ਘੁਮਾਤਾ।
ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।